ਗੁਰੂ ਸਾਹਿਬ ਨੇ ਇਹ ਖਾਸ ਤੌਰ ਤੇ ਕਿਹਾ ਕਿ ਰਾਜਨੀਤੀ ਤੋਂ ਬਿਨਾਂ ਖਾਲਸਾ ਅਧੂਰਾ ਹੈ, ਰਾਜਨੀਤੀ ਉਸ ਦੀ ਜ਼ਿੰਦਗੀ ਦਾ ਹਿੱਸਾ ਹੈ।
ਜੀ।
ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਵੀ ਇਹੀ ਫਰਮਾਨ ਦਿੱਤਾ, ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਆਮ ਪਾਰਟੀ ਦੀ ਸਰਕਾਰ ਨੇ ਬੀਜੇਪੀ ਦੀ ਕੇਂਦਰ ਦੀ ਸਰਕਾਰ ਨਾਲ ਮਿਲ ਕੇ ਭਾਈ ਸਾਹਿਬ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ, ਕਿਉਂਕਿ ਅਸਾਮ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਹੈ ਤੇ ਜਿੰਨਾ ਚਿਰ ਬੀਜੇਪੀ ਦੀ ਸਰਕਾਰ ਤੇ ਆਮ ਸਰਕਾਰ ਦੀ ਜਿਹੜੀ ਮਿਲੀ ਭੁਗਤ ਨਹੀਂ ਸੀ ਹੁੰਦੀ, ਉਨੀ ਦੇਰ ਤੱਕ ਡਿਬਰੂਗੜ੍ਹ ਨਹੀਂ ਸੀ ਭੇਜਿਆ ਜਾ ਸਕਦਾ। ਜਦੋਂ ਮੇਰੇ ਸਿਰ ਤੇ ਸਿੱਖ ਪੰਥ ਦੀ ਮਹਾਨ ਹਸਤੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਪਿਤਾ ਬਾਬਾ ਜੋਗਿੰਦਰ ਸਿੰਘ ਦਾ ਹੱਥ ਸੀ, ਜਦੋਂ ਭਾਈ ਸਾਹਿਬ ਦਾ ਹੁਕਮ ਹੋਇਆ ਕਿ ਕੇਵਲ ਖਡੂਰ ਸਾਹਿਬ ਸੀਟ ਤੋਂ ਚੋਣ ਲੜੀ ਜਾਣੀ ਹੈ ਤੇ ਉਹ ਆਪ ਲੜਨਗੇ, ਤਾਂ ਮੈਂ ਆਪਣੀ ਜਿਹੜੀ ਸੀਟ ਸੀ ਉਹ ਉਸ ਤੋਂ ਕੁਰਬਾਨ ਕਰਤੀ ਤੇ ਕੁਰਬਾਨੀ ਕੀਤੀ ਤੇ ਭਾਈ ਸਾਹਿਬ ਦੇ ਹੁਕਮਾਂ ਨੂੰ ਮੰਨਦੇ ਹੋਏ, ਉਹਨਾਂ ਦਾ ਹੁਕਮ ਸਿਰ ਮੱਥੇ ਮੰਨਦੇ ਹੋਏ ਪ੍ਰਵਾਨ।
ਨਮਸਕਾਰ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਰਕੇਸ਼ ਪੁੰਜ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਇਲੈਕਸ਼ਨ ਚੱਲ ਰਹੇ ਨੇ ਔਰ ਇਸ ਟਾਈਮ ਤੀਸਰਾ ਚਰਨ ਲੋਕ ਸਭਾ ਇਲੈਕਸ਼ਨ ਦਾ ਨਿਕਲ ਚੁੱਕਿਆ। ਅੱਜ ਆਪਾਂ ਮੁਲਾਕਾਤ ਕਰਨ ਜਾ ਰਹੇ ਹਾਂ ਉਸ ਮਹਾਨ ਸ਼ਖਸੀਅਤ ਨਾਲ, ਜਿਸ ਸ਼ਖਸੀਅਤ ਨੇ ਆਪਣੀ ਸਾਰੀ ਜ਼ਿੰਦਗੀ ਲੋਕ ਘੋਲਾਂ ਔਰ ਲੋਕ ਸੇਵਾ ਦੇ ਲਈ ਲਗਾਈ। ਉਹ ਹਨ ਮੇਰੀ ਮੁਰਾਦ ਸਾਬਕਾ ਮੈਂਬਰ ਪਾਰਲੀਮੈਂਟ ਐਡਵੋਕੇਟ ਸਰਦਾਰ ਰਾਜਦੇਵ ਸਿੰਘ ਜੀ ਖਾਲਸਾ। ਖਾਲਸਾ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ ਬਹੁਤ ਬਹੁਤ
ਬਹੁਤ ਮਿਹਰਬਾਨੀ ਜੀ।
ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਐਡਵੋਕੇਟ ਵੀ ਨੇ ਸਰਦਾਰ ਰਾਜਦੇਵ ਸਿੰਘ ਖਾਲਸਾ ਜੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਜਾ ਕੇ ਉੱਥੇ ਉਹਨਾਂ ਨਾਲ ਮੁਲਾਕਾਤ ਕੀਤੀ। ਡਿਬਰੂ ਜੇਲ੍ਹ ਦੇ ਵਿੱਚ ਵੀ ਕਈ ਵਾਰ ਗਏ ਔਰ ਉੱਥੇ ਜਾ ਕੇ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਗੱਲਬਾਤ ਕੀਤੀ ਅਤੇ ਕੌਮ ਦੀ ਉੱਥੋਂ ਜੋ ਵੀ ਕੋਈ ਗੱਲਬਾਤ ਸੀ ਉਹਨਾਂ ਦੇ ਨਾਲ ਜ਼ਿਕਰ ਕਰਨ ਤੋਂ ਬਾਅਦ ਕੌਮ ਨੂੰ ਆ ਕੇ ਸੰਦੇਸ਼ ਦਿੱਤਾ। ਭਾਈ ਸਾਹਿਬ ਸਮੇਂ-ਸਮੇਂ ਅਨੁਸਾਰ ਲੋੜ ਪੈਣ ਦੇ ਉੱਤੇ ਜਾ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਮੁਲਾਕਾਤ ਕਰਦੇ ਨੇ। ਹੁਣ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਇਲੈਕਸ਼ਨ ਦੇ ਵਿੱਚ ਹਲਕਾ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਆਪਣੀ ਨਾਮਜ਼ਦਗੀ ਪੱਤਰ ਦਾਖਲ ਕਰਨ ਜਾ ਰਹੇ ਆ, ਉੱਥੋਂ ਚੋਣ ਲੜਨ ਜਾ ਰਹੇ ਆ। ਇਸ ਸੰਬੰਧੀ ਆਪਾਂ ਅੱਜ ਗੱਲ ਕਰਾਂਗੇ ਸਾਬਕਾ ਮੈਂਬਰ ਪਾਰਲੀਮੈਂਟ ਸਰਦਾਰ ਰਾਜਦੇਵ ਸਿੰਘ ਖਾਲਸਾ ਜੀ ਨਾਲ। ਖਾਲਸਾ ਜੀ, ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਮੁਲਾਕਾਤ ਕਰਕੇ ਆਏ ਹੋ। ਸਭ ਤੋਂ ਪਹਿਲਾਂ ਤੁਸੀਂ ਹੀ ਐਲਾਨ ਕੀਤਾ ਸੀ ਕਿ ਭਾਈ ਸਾਹਿਬ ਇਸ ਵਾਰੀ ਲੋਕ ਸਭਾ ਇਲੈਕਸ਼ਨ ਲੜਨਗੇ। ਕੀ ਹੈ ਸਾਰਾ ਮਾਮਲਾ, ਸਾਡੇ ਦਰਸ਼ਕਾਂ ਨੂੰ ਪਲੀਜ਼ ਦੱਸੋ।
ਚੌਵੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਮੈਂ ਸੈਂਟਰਲ ਜੇਲ੍ਹ ਡਿਬਰੂਗੜ੍ਹ ਵਿੱਚ ਭਾਈ ਅੰਮ੍ਰਿਤਪਾਲ ਸਿੰਘ, ਜਿਹੜੀ ਵਾਰਸੇ ਪੰਜਾਬ ਦੇ ਮੁਖੀ ਨੇ, ਉਹਨਾਂ ਨਾਲ ਗੱਲਬਾਤ ਕੀਤੀ। ਉਸ ਤੋਂ ਪਹਿਲਾਂ ਵੀ ਕੋਈ ਨੌ ਦਸ ਪਿਛਲੀਆਂ ਮੁਲਾਕਾਤਾਂ ਦੇ ਵਿੱਚ ਮੈਂ ਉਹਨਾਂ ਦੇ ਮੂਹਰੇ ਬੇਨਤੀ ਕਰਦਾ ਰਿਹਾ ਕਿ ਸੰਗਤ ਦੀ ਇਹ ਆਮ ਭਾਵਨਾ ਹੈ, ਜਿਸ ਨੂੰ ਆਪਾਂ ਇਹ ਮੰਨ ਸਕਦੇ ਹਾਂ ਕਿ ਸਰਬਸੰਮਤੀ ਨਾਲ ਭਾਵਨਾ ਹੈ ਕਿ ਚੋਣਾਂ ਦੇ ਵਿੱਚ ਹਿੱਸਾ ਲਿਆ ਜਾਵੇ ਤੇ ਤੁਸੀਂ ਖਡੂਰ ਸਾਹਿਬ ਹਲਕੇ ਤੋਂ ਉਮੀਦਵਾਰ ਬਣੋ। ਇਸ ਦੇ ਨਾਲ ਇੱਕ ਤਾਂ ਇਹ ਜਿਹੜੀ ਤੁਹਾਡੀ ਗ੍ਰਿਫਤਾਰੀ ਹੋਈ ਸੀ, ਭਗਵੰਤ ਮਾਨ ਸਰਕਾਰ ਨੇ ਹਿੰਦੁਸਤਾਨ ਦੀ ਬੀਜੇਪੀ ਸਰਕਾਰ ਦੀ ਜਿਹੜੀ ਹੈ ਸਹਿਮਤੀ ਨਾਲ ਤੇ ਉਹਨਾਂ ਦੇ ਆਸ਼ੀਰਵਾਦ ਨਾਲ, ਵੱਧ ਗਿਣਤੀ ਦੇ ਨਾਲ ਭਗਵੰਤ ਮਾਨ ਸਰਕਾਰ ਨੇ ਤੁਹਾਡੀ ਗ੍ਰਿਫਤਾਰੀ ਕੀਤੀ ਸੀ, ਉਸ ਦੇ ਖਿਲਾਫ ਸੰਗਤ ਵੱਲੋਂ ਇੱਕ ਫਤਵਾ ਮਿਲ ਜਾਵੇਗਾ, ਕਿਉਂਕਿ ਇਹ ਸਰਕਾਰ ਕਹਿ ਰਹੀ ਹੈ ਕਿ ਅਮਨ ਕਾਨੂੰਨ ਦੀ ਹਾਲਤ ਖਰਾਬ ਸੀ, ਭਾਈ ਸਾਹਿਬ ਇੱਥੇ ਪਾੜਾ ਪਾ ਰਹੇ ਸਨ ਅੱਡ ਅੱਡ ਧਰਮਾਂ ਦੇ ਵਿੱਚ, ਉਹ ਦੇਸ਼ ਤੋਂ ਅੱਡ ਹੋਣ ਦੀ ਗੱਲ ਕਰ ਰਹੇ ਸਨ, ਉਹ ਸੰਵਿਧਾਨ ਨੂੰ ਨਾ ਮੰਨਣ ਦੀ ਗੱਲ ਕਰ ਰਹੇ ਸਨ, ਇਸ ਲਈ ਇਹ ਗ੍ਰਿਫਤਾਰੀ ਕੀਤੀ ਗਈ। ਤੇ ਫਿਰ ਆਮ ਪਾਰਟੀ ਦੀ ਸਰਕਾਰ ਨੇ ਬੀਜੇਪੀ ਦੀ ਕੇਂਦਰ ਦੀ ਸਰਕਾਰ ਨਾਲ ਮਿਲ ਕੇ ਭਾਈ ਸਾਹਿਬ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ, ਕਿਉਂਕਿ ਅਸਾਮ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਹੈ ਤੇ ਜਿੰਨਾ ਚਿਰ ਬੀਜੇਪੀ ਦੀ ਸਰਕਾਰ ਤੇ ਆਮ ਸਰਕਾਰ ਦੀ ਜਿਹੜੀ ਮਿਲੀ ਭੁਗਤ ਨਹੀਂ ਸੀ ਹੁੰਦੀ, ਉਨੀ ਦੇਰ ਤੱਕ ਡਿਬਰੂਗੜ੍ਹ ਨਹੀਂ ਸੀ ਭੇਜਿਆ ਜਾ ਸਕਦਾ। ਇਸ ਦੇ ਖਿਲਾਫ, ਦੋਹੇ ਸਰਕਾਰਾਂ ਦੇ ਖਿਲਾਫ ਇੱਕ ਫਤਵਾ ਆਵੇਗਾ ਤੇ ਉਹ ਫਤਵੇ ਨਾਲੇ ਪਤਾ ਲੱਗੇਗਾ ਕਿ ਲੋਕ ਕੀ ਸਮਝਦੇ ਨੇ ਤੇ ਤੁਹਾਨੂੰ ਚੋਣ ਲੜਨੀ ਚਾਹੀਦੀ ਹੈ। ਪਰੰਤੂ ਭਾਈ ਸਾਹਿਬ ਕਹਿੰਦੇ ਸੀ ਮੈਂ ਚੋਣ ਲੜਨੀ ਨਹੀਂ ਚਾਹੁੰਦਾ ਤੇ ਚੋਣ ਸਿਸਟਮ ਦੇ ਵਿੱਚ ਜਿਹੜਾ ਪੈਣਾ ਨਹੀਂ ਚਾਹੁੰਦਾ ਮੈਂ ਤੇ ਪਰੰਤੂ ਚੌਵੀ ਅਪ੍ਰੈਲ ਨੂੰ ਜਿਹੜੀ ਸਾਡੀ ਮੁਲਾਕਾਤ ਸੀ ਉਹ ਫੈਸਲਾ ਕੁੰਨ ਰਹੀ, ਜਿੱਥੇ ਭਾਈ ਸਾਹਿਬ ਨੇ ਸਾਰੀਆਂ ਗੱਲਾਂ ਤੇ ਵਿਚਾਰ ਕਰਨ ਪਿੱਛੋਂ ਆਪ ਦੀ ਮਰਜ਼ੀ ਨਾਲ, ਕਿਉਂਕਿ ਬਹੁਤ ਵਿਦਵਾਨ ਨੇ, ਵਿਦਵਤਾ ਦੇ ਨਾਲ ਹਰੇਕ ਫੈਸਲਾ ਕਰਦੇ ਨੇ, ਉਹਨਾਂ ਨੇ ਆਪਣੀ ਸੋਚ ਸੋਚੀ ਤੇ ਉਸ ਦੇ ਮੁਤਾਬਕ ਮੈਨੂੰ ਫੈਸਲਾ ਦੱਸਿਆ ਕਿ ਉਹ ਖਡੂਰ ਸਾਹਿਬ ਦੀ ਚੋਣ ਲੜਨਗੇ। ਮੈਂ ਜੇਲ੍ਹ ਤੋਂ ਬਾਹਰ ਨਿਕਲਦੇ ਸਾਰ ਡਿਬਰੂਗੜ੍ਹ ਤੋਂ ਕੋਈ ਪੱਤਰਕਾਰ ਉੱਥੇ ਵੱਡੀ ਤਾਦਾਦ ਵਿੱਚ ਇਕੱਠੇ ਹੋਏ ਸਨ ਸੈਂਟਰਲ ਜੇਲ੍ਹ ਡਿਬਰੂਗੜ੍ਹ ਦੇ ਬਾਹਰ, ਉੱਥੇ ਹੀ ਇਹ ਐਲਾਨ ਕਰ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਵਾਰਸੇ ਪੰਜਾਬ ਜਥੇਬੰਦੀ ਦੇ ਮੁਖੀ ਨੇ, ਉਹ ਖਡੂਰ ਸਾਹਿਬ ਜਨਰਲ ਹਲਕੇ ਤੋਂ ਪਾਰਲੀਮੈਂਟ ਦੀ ਚੋਣ ਲੜਨਗੇ।
ਅਤੇ ਇਸ ਐਲਾਨ ਦੇ ਪਿੱਛੋਂ ਜਿਹੜਾ ਮੌਜੂਦਾ ਜਿਹੜਾ ਹੈਗਾ ਉਹ ਭਖਿਆ ਤੇ ਇਸ ਐਲਾਨ ਦੇ ਨਾਲ ਅੱਜ ਇੱਕ ਐਸੀ ਰਾਜਨੀਤੀ ਦੀ ਲਹਿਰ ਚੱਲ ਪਈ ਹੈ ਪੰਜਾਬ ਦੇ ਵਿੱਚ ਜਿਸ ਨੂੰ ਪੰਥਕ ਰਾਜਨੀਤੀ ਕਿਹਾ ਜਾ ਸਕਦਾ ਹੈ। ਜੇ ਇਹ ਫੈਸਲਾ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਨਾ ਹੁੰਦਾ ਤਾਂ ਇਸ ਨੇ ਇੱਕ ਆਮ ਚੋਣ ਹੋ ਕੇ ਰਹਿ ਜਾਣਾ ਸੀ, ਨਾ ਕਿ ਪੰਥਕ ਰਾਜਨੀਤੀ ਵਾਲੀ ਚੋਣ ਹੋ ਕੇ ਰਹਿਣਾ ਸੀ। ਕਿਉਂਕਿ ਪੰਜਾਬ ਦੇ ਵਿੱਚ ਚੋਣਾਂ ਓਨਾ ਚਿਰ ਸਾਰਥਕ ਨਹੀਂ ਮੰਨੀਆਂ ਜਾ ਸਕਦੀਆਂ ਜਿੰਨਾ ਚਿਰ ਤੱਕ ਉਸ ਦੇ ਵਿੱਚ ਪੰਥਕ ਰਾਜਨੀਤੀ ਦੀ ਝਲਕ ਨਾ ਹੋਵੇ। ਸੋ ਇਸ ਤਰ੍ਹਾਂ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੀ ਖਡੂਰ ਸਾਹਿਬ ਸੀਟ ਤੋਂ ਚੋਣ ਲੜਨ ਦਾ ਪਾਰਲੀਮੈਂਟ ਦਾ ਐਲਾਨ ਹੋਇਆ।
ਤੁਸੀਂ ਹਲਕਾ ਖਡੂਰ ਸਾਹਿਬ ਦੇ ਵਿੱਚ ਕਾਫੀ ਵਿਜ਼ਿਟ ਕੀਤੀ, ਬਹੁਤ ਲੋਕਾਂ ਨੂੰ ਮਿਲੇ, ਉੱਥੇ ਗਏ। ਕੀ ਲੱਗ ਰਿਹਾ ਤੁਹਾਨੂੰ ਉਸ ਹਲਕੇ ਦਾ ਮਾਹੌਲ, ਲੋਕਾਂ ਦਾ ਕੀ ਰਿਸਪੌਂਸ ਮਿਲ ਰਿਹਾ?
ਦੇਖੋ, ਖਡੂਰ ਸਾਹਿਬ ਹਲਕੇ ਤੋਂ ਐਸੀ ਹਨੇਰੀ ਚੱਲੀ ਹੋਈ ਹੈ ਜਿਸ ਦੇ ਵਿੱਚ ਬਾਕੀ ਦਾ ਕੋਈ ਉਮੀਦਵਾਰ ਆਪਣੀਆਂ ਲੱਤਾਂ ਤੇ ਖੜ੍ਹੇ ਹੋਣ ਦੀ ਹਿੰਮਤ ਨਹੀਂ ਕਰ ਸਕਦਾ।
ਜੀ।
ਔਰ ਇੰਨੇ ਭਾਰੀ ਬਹੁਮਤ ਨਾਲ ਭਾਈ ਸਾਹਿਬ ਉੱਥੋਂ ਚੋਣ ਜਿੱਤਣਗੇ ਜਿਹੜਾ ਨਾ ਕਿ ਕੇਵਲ ਪੰਜਾਬ ਵਿੱਚ ਸਗੋਂ ਸਾਰੇ ਭਾਰਤ ਵਰਸ਼ ਦੇ ਵਿੱਚ ਇੱਕ ਰਿਕਾਰਡ ਹੋਵੇਗਾ।
ਜੀ।
ਔਰ ਸਾਰੇ ਉਮੀਦਵਾਰਾਂ ਦੀਆਂ, ਭਾਈ ਸਾਹਿਬ ਤੋਂ ਸਿਵਾਏ ਸਾਰੇ ਉਮੀਦਵਾਰ ਭਾਵੇਂ ਉਹ ਕਿਸੇ ਪਾਰਟੀ ਦੇ ਹੋਣ, ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ ਤੇ ਇਹ ਇੱਕ ਹਨੇਰੀ ਹੋਊਗੀ ਜਿਹੜੀ ਦੁਨੀਆ ਦੇ ਵਿੱਚ ਰਾਜਨੀਤੀ ਦੀ ਜਿਹੜੀ ਸ਼ਕਲ ਜਿਹੜੀ ਆ ਉਹ ਬਦਲ ਦੇਵੇਗੀ।
ਉੱਥੇ ਵਲਟੋਹਾ ਸਾਹਿਬ ਵੀ ਖੜੇ ਨੇ, ਕੀ ਉਹਨਾਂ ਦਾ ਇਸ ਚੋਣ ਦੇ ਵਿੱਚ ਕੋਈ ਭਾਈ ਸਾਹਿਬ ਦੀ ਚੋਣ ਦੇ ਉੱਤੇ ਕੋਈ ਅਸਰ ਹੋਊਗਾ, ਕੋਈ ਨੁਕਸਾਨ ਹੋਊਗਾ?
ਦੇਖੋ, ਜਿੱਥੋਂ ਤੱਕ ਮੈਂ ਸਮਝਦਾ ਕਿ ਵਿਰਸਾ ਸਿੰਘ ਵਲਟੋਹੇ ਵਿੱਚ ਅਖੀਰਲੇ ਦਿਨ 'ਚ ਹਿੰਮਤ ਹੀ ਨਹੀਂ ਹੋਣੀ ਕਿ ਉੱਥੋਂ ਉਹ ਖੜਾ ਹੋ ਜੇ।
ਜੀ
ਅਜੇ ਤਾਂ ਜਿਹੜੇ ਸੀ ਉਹ ਨੋਮੀਨੇਸ਼ਨ ਪੇਪਰ ਭਰੇ ਨਹੀਂ ਹਨ, ਜੇ ਭਰ ਵੀ ਦਿੱਤੇ ਤਾਂ ਉਸ ਤੋਂ ਬਾਅਦ ਸਤਾਰਾਂ ਤਰੀਕ ਤੱਕ ਵਾਪਸ ਲਏ ਜਾ ਸਕਦੇ ਨੇ।
ਜੀ। ਜੀ।
ਤੇ ਮੈਂ ਨਹੀਂ ਸਮਝਦਾ ਕਿ ਅਠਾਰਾਂ ਨੂੰ ਵਿਰਸਾ ਸਿੰਘ ਵਲਟੋਹਾ ਉੱਥੋਂ ਉਮੀਦਵਾਰ ਹੋਣਗੇ। ਤੇ ਬਾਕੀ ਉਹ ਇੰਨੇ ਬਦਨਾਮ ਨੇ ਉਸ ਥਾਂ ਤੇ ਖਡੂਰ ਸਾਹਿਬ ਹਲਕੇ ਦੇ ਵਿੱਚ ਕਿ ਉਹਨਾਂ ਨੂੰ ਪੰਤਾਲੀ ਛਿਆਲੀ ਵੋਟਾਂ ਪੈਣ ਦੀ ਵੀ ਉਮੀਦ ਨਹੀਂ ਹੈ।
ਹੂੰ
ਸੋ ਇਹੋ ਜਿਹੇ ਬੰਦੇ ਵੱਲੋਂ, ਇਹੋ ਜਿਹੇ ਉਮੀਦਵਾਰ ਵੱਲੋਂ ਕੋਈ ਪ੍ਰਭਾਵ ਪਾਉਣਾ ਜਾਂ ਹੋਰ, ਉਹ ਤਾਂ ਬਹੁਤ ਦੂਰ ਦੀ ਗੱਲ ਹੈ। ਜਿਹਨੂੰ ਉਹ ਸ਼੍ਰੋਮਣੀ ਅਕਾਲੀ ਦਲ ਕਹਿੰਦੇ ਨੇ, ਜਿਹਦੀ ਉਹ ਲੀਡਰਸ਼ਿਪ ਨੂੰ ਮੰਨਦੇ ਨੇ ਆਪਣਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਉਹਨਾਂ ਦਾ ਪ੍ਰਭਾਵ ਰਹਿੰਦਾ ਖੂੰਹਦਾ ਵੀ ਉੱਥੋਂ ਜਿਹੜਾ ਹੈ ਖਡੂਰ ਸਾਹਿਬ ਤੋਂ ਖਤਮ ਹੋ ਜਾਊ।
ਭਾਈ ਸਾਹਿਬ ਦੇ ਕਾਗਜ਼ ਨਾਮਜ਼ਦਗੀ ਕਰਨ ਲਈ ਫਿਰ ਤੁਸੀਂ ਕਿਸ ਦਿਨ ਜਾ ਰਹੇ ਹੋ?
ਦੇਖੋ, ਨਾਮਜ਼ਦਗੀ ਕਾਗਜ਼ ਦੀ ਗੱਲ ਹੈ ਕਿ ਹੁਣ ਚੋਣ ਪ੍ਰਚਾਰ ਦੀ ਨਾਮਜ਼ਦਗੀ ਦੀ ਕਮਾਂਡ ਪਰਿਵਾਰ ਕੋਲੇ ਹੈ ਤੇ ਉਹਨਾਂ ਦੀ ਟੈਲੀਫੋਨ ਤੇ ਮੇਰੇ ਨਾਲ ਗੱਲ ਹੁੰਦੀ ਰਹਿੰਦੀ ਹੈ, ਪਰ ਉਹਨਾਂ ਨੇ ਜਿਹੜੀ ਨਾਮਜ਼ਦਗੀ ਕਾਗਜ਼ਾਂ ਦੇ ਲਈ ਇੱਕ ਅਲੱਗਾ ਟੀਮ ਬਣਾਈ ਹੋਈ ਹੈ।
ਜੀ। ਜੀ। ਜੀ।
ਸੋ ਉਸ ਦੇ ਵਿੱਚ ਕਾਗਜ਼ਾਂ ਦੇ ਮਸਲੇ ਵਿੱਚ ਨਾ ਮੇਰੀ ਕੋਈ ਜ਼ਿੰਮੇਵਾਰੀ ਹੈ, ਨਾ ਮੈਨੂੰ ਵਿਸਤਾਰ ਸਹਿਤ ਜਾਣਕਾਰੀ ਹੈ, ਹਾਲਾਂਕਿ ਮਾਮੂਲੀ ਜਾਣਕਾਰੀ ਹੈ।
ਜੀ। ਇਸ ਇਲੈਕਸ਼ਨ ਦੇ ਵਿੱਚ ਭਾਈ ਸਾਹਿਬ ਦੇ ਦੇ ਵੋਟਰਾਂ ਨੂੰ, ਭਾਈ ਸਾਹਿਬ ਪੰਜਾਬ ਦੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਦੇਖੋ, ਮੈਂ ਖਡੂਰ ਸਾਹਿਬ ਦੇ ਵੋਟਰਾਂ ਨੂੰ ਇਹ ਅਪੀਲ ਕਰਨੀ ਚਾਹੂੰਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਪੰਥ ਦੇ ਸਮਾਜਿਕ ਤੇ ਸਮਾਜਿਕ, ਰਾਜਸੀ ਤੇ ਧਾਰਮਿਕ ਤੌਰ ਤੇ ਇੱਕੋ ਇੱਕ ਵਾਹਦ ਨੇਤਾ ਨੇ, ਜਿੱਥੇ ਉਹ ਬਹੁਤ ਵਿਦਵਾਨ ਹੋਣ ਦੇ ਨਾਤੇ ਵਿਦਵਤਾ ਨਾਲ ਭਰਪੂਰ ਧਾਰਮਿਕ ਨੇਤਾ ਨੇ, ਉੱਥੇ ਉਹ ਇੱਕ ਮਹਾਨ ਰਾਜਸੀ ਨੇਤਾ ਨੇ ਤੇ ਇੱਕੋ ਇੱਕ ਨੇਤਾ ਨੇ। ਤੇ ਖਡੂਰ ਸਾਹਿਬ ਸੀਟ ਤੋਂ ਉਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਇਸ ਨੂੰ ਮਨਜ਼ੂਰੀ ਦਿੱਤੀ ਜਾਵੇ ਕਿ ਹੁਣ ਖਾਲਸਾ ਪੰਥ ਦੇ ਨੇਤਾ ਕੇਵਲ ਤੇ ਕੇਵਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ।
ਖਾਲਸਾ ਜੀ, ਤੁਸੀਂ ਸਾਬਕਾ ਮੈਂਬਰ ਪਾਰਲੀਮੈਂਟ ਹੋ ਔਰ ਤੁਸੀਂ ਆਪਣੀ ਟਰਮ ਪੂਰੀ ਲਗਾਤਾਰ ਪੰਜ ਸਾਲ ਪੂਰੀ ਕੀਤੀ। ਕੀ ਤੁਸੀਂ ਵੀ ਇਸ ਵਾਰੀ ਕਿਤੋਂ ਇਲੈਕਸ਼ਨ ਲੜ ਰਹੇ ਹੋ?
ਦੇਖੋ, ਮੈਂ ਕਿਸੇ ਪਾਸੇ ਇਲੈਕਸ਼ਨ ਨਹੀਂ ਲੜ ਰਿਹਾ ਤੇ ਮੈਂ ਇਲੈਕਸ਼ਨ ਲੜਨ ਦਾ ਚਾਹਵਾਨ ਜ਼ਰੂਰ ਸੀ, ਕਿਉਂਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਸਿੱਖਾਂ ਨੂੰ ਮੀਰੀ ਪੀਰੀ ਦਾ ਜਿਹੜਾ ਹੈਗਾ ਉਪਾਸ਼ਕ ਬਣਾਇਆ।
ਜੀ ਜੀ
ਜਿੱਥੇ ਹਰਮੰਦਰ ਸਾਹਿਬ ਦੀ ਉਸਾਰੀ ਹੋਈ, ਜਿੱਥੇ ਕਿ ਅਕਾਲ ਪੁਰਖ ਦੀ, ਰੱਬ ਦੀ, ਪਰਮਾਤਮਾ ਦੀ ਭਗਤੀ ਕੀਤੀ ਜਾਂਦੀ ਹੈ, ਤੇ ਉਸ ਦੇ ਬਿਲਕੁਲ ਸਾਹਮਣੇ ਅਕਾਲ ਤਖਤ ਸਾਹਿਬ ਦੀ ਜਿਹੜੀ ਹੈ ਉਹ ਸਥਾਪਨਾ ਕੀਤੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ, ਜਿੱਥੇ ਰਾਜਨੀ ਰਾਜਨੀਤੀ ਦਾ ਜਿਹੜਾ ਹੈਗਾ ਉਸ ਤੇ ਵਿਚਾਰ ਵਟਾਂਦਰਾ ਕੀਤਾ ਜਾਣਾ ਸੀ।
ਜੀ
ਗੁਰੂ ਸਾਹਿਬ ਨੇ ਇਹ ਖਾਸ ਤੌਰ ਤੇ ਕਿਹਾ ਕਿ ਰਾਜਨੀਤੀ ਤੋਂ ਬਿਨਾਂ ਖਾਲਸਾ ਅਧੂਰਾ ਹੈ, ਰਾਜਨੀਤੀ ਉਸ ਦੀ ਜ਼ਿੰਦਗੀ ਦਾ ਹਿੱਸਾ ਹੈ।
ਜੀ
ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਵੀ ਇਹੀ ਫਰਮਾਨ ਦਿੱਤਾ, ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਉੱਥੇ ਵੱਡਾ ਜਿਹੜਾ ਹੈ ਉਹਨਾਂ ਨੇ ਜਿਹੜਾ ਇਹ ਫਰਮਾਨ ਜਾਰੀ ਕੀਤਾ। ਸੋ ਇੱਕ ਸਿੱਖ ਦੀ ਇੱਛਾ ਹੋਣੀ ਤੇ ਉਹ ਚਾਹਵਾਨ ਹੋਣਾ ਇਲੈਕਸ਼ਨ ਲੜਨ ਦਾ ਖਾਲਸਾ ਪੰਥ ਦੇ ਹਿੱਤਾਂ ਦੇ ਵਿੱਚ, ਮੈਂ ਪਹਿਲਾਂ ਵੀ ਮੈਂਬਰ ਪਾਰਲੀਮੈਂਟ ਰਿਹਾ, ਜਦੋਂ ਮੇਰੇ ਸਿਰ ਤੇ ਸਿੱਖ ਪੰਥ ਦੀ ਮਹਾਨ ਹਸਤੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਪਿਤਾ ਬਾਬਾ ਜੋਗਿੰਦਰ ਸਿੰਘ ਦਾ ਹੱਥ ਸੀ, ਤੇ ਇਹ ਇੱਛਾ ਹੋਣੀ ਸੁਭਾਵਿਕ ਹੈ ਤੇ ਕਰਨੀ ਵੀ ਚਾਹੀਦੀ ਹੈ। ਇਹ ਧਾਰਮਿਕ ਵੀ ਹੈ, ਰਾਜਸੀ ਵੀ ਹੈ, ਅਧਿਆਤਮਿਕ ਵੀ ਹੈ ਤੇ ਸਮਾਜਿਕ ਵੀ ਹੈ, ਤੇ ਖਾਲਸਾ ਪੰਥ ਨੂੰ ਮਨਜ਼ੂਰ ਹੈ। ਪਰੰਤੂ ਜਦੋਂ ਭਾਈ ਸਾਹਿਬ ਦਾ ਹੁਕਮ ਹੋਇਆ ਕਿ ਕੇਵਲ ਖਡੂਰ ਸਾਹਿਬ ਸੀਟ ਤੋਂ ਚੋਣ ਲੜੀ ਜਾਣੀ ਹੈ ਤੇ ਉਹ ਆਪ ਲੜਨਗੇ, ਤਾਂ ਮੈਂ ਆਪਣੀ ਜਿਹੜੀ ਸੀਟ ਸੀ ਉਹ ਉਸ ਤੋਂ ਕੁਰਬਾਨ ਕਰਤੀ ਤੇ ਕੁਰਬਾਨੀ ਕੀਤੀ, ਤੇ ਭਾਈ ਸਾਹਿਬ ਦੇ ਹੁਕਮਾਂ ਨੂੰ ਮੰਨਦੇ ਹੋਏ, ਉਹਨਾਂ ਦਾ ਹੁਕਮ ਸਿਰ ਮੱਥੇ ਮੰਨਦੇ ਹੋਏ ਪ੍ਰਵਾਨ ਕਰਿਆ ਕਿ ਸਿਰਫ ਤੇ ਸਿਰਫ ਖਡੂਰ ਸਾਹਿਬ ਸੀਟ ਤੋਂ ਹੀ ਚੋਣ ਲੜੀ ਜਾਵੇ।
ਦੋਸਤੋ, ਇਹ ਸਨ ਸਾਬਕਾ ਮੈਂਬਰ ਪਾਰਲੀਮੈਂਟ ਸਰਦਾਰ ਰਾਜਦੇਵ ਸਿੰਘ ਜੀ ਖਾਲਸਾ, ਜਿਨ੍ਹਾਂ ਦੇ ਤੁਸੀਂ ਵਿਚਾਰ ਸੁਣੇ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਲਈ ਆਪਣੀ ਚੋਣ ਲੜਨੀ ਕੈਂਸਲ ਕੀਤੀ ਅਤੇ ਭਾਈ ਸਾਹਿਬ ਦੀ ਚੋਣ ਮੁਹਿੰਮ ਨੂੰ ਭਖਾਉਣ ਲਈ ਲਗਾਤਾਰ ਦਿਨ ਰਾਤ ਲੱਗੇ ਹੋਏ ਨੇ। ਆਪਾਂ ਫੇਰ ਮਿਲਾਂਗੇ ਕਿਸੇ ਹੋਰ ਨਵੀਂ ਸ਼ਖਸੀਅਤ ਦੇ ਨਾਲ। ਹੁਣ ਮੈਨੂੰ ਇਜਾਜ਼ਤ ਦਿਓ, ਨਮਸਕਾਰ।